ਇਸ ਵੇਲੇ ਦੀ ਵੱਡੀ ਖਬਰ Partap Singh Bajwa ਦੇ ਨਾਲ ਜੁੜੀ ਹੋਈ ਹੈ। ਕਾਂਗਰਸ ਦੇ ਵੱਡੇ ਆਗੂ Partap Singh Bajwa ਤੇ ਵਿਰੋਧੀ ਧਿਰ ਦੇ ਨੇਤਾ ਐਲਓਪੀ Partap Singh Bajwa ਨੂੰ ਸੰਮਨ ਭੇਜਿਆ ਗਿਆ ਹੈ। ਸੰਮਨ ਪੰਜਾਬ ਪੁਲਿਸ ਵੱਲੋਂ ਭੇਜਿਆ ਗਿਆ ਹੈ ਕਿਉਂਕਿ ਉਹਨਾਂ ਦਾ ਇੱਕ ਜੋ ਬਿਆਨ ਸੀ, ਬਿਆਨ ਨੇ ਅਜਿਹੀ ਸਿਆਸਤ ਭਖਾਈ ਹੈ, ਪੰਜਾਬ ਤੋਂ ਲੈ ਕੇ ਦਿੱਲੀ ਤੱਕ ਹਰ ਇੱਕ ਪਾਸੇ ਚਰਚਾ ਚੱਲ ਰਹੀ ਹੈ। Partap Singh Bajwa ਦਾ ਕਹਿਣਾ ਸੀ ਕਿ ਪੰਜਾਬ ਦੇ ਵਿੱਚ 50 ਬੰਬ ਆਏ ਹੋਏ ਨੇ ਤੇ ਜਿਨ੍ਹਾਂ ਦੇ ਵਿੱਚੋਂ 18 ਚੱਲੇ ਨੇ, 32 ਚੱਲਣ ਵਾਲੇ ਨੇ। ਤੇ ਜੇਕਰ Partap Singh Bajwa ਕੋਲ ਇਹ ਜਾਣਕਾਰੀ ਆਈ ਹੋਈ ਸੀ ਤਾਂ ਉਹਨਾਂ ਨੇ ਪੰਜਾਬ ਪੁਲਿਸ, ਪੰਜਾਬ ਸਰਕਾਰ ਜਾਂ ਫਿਰ ਜਾਂਚ ਏਜੰਸੀਆਂ ਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਕਿ Partap Singh Bajwa ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਉੱਤੇ ਕਿਸੇ ਵੱਡੀ ਵਾਰਦਾਤ ਹੋਣ ਦੀ ਉਡੀਕ ਕਰ ਰਹੇ ਸੀ? ਤੇ ਜੇਕਰ Partap Singh Bajwa ਨੇ ਸਿਰਫ ਇਹ ਇੱਕ ਝੂਠ ਬੋਲਿਆ ਜਾਂ ਫਿਰ ਅਫਵਾਹ ਫੈਲਾਈ ਹੈ ਜਾਂ ਫਿਰ ਸਿੱਧੇ ਤੌਰ ਦੇ ਉੱਤੇ ਇੱਕ ਤੰਜ ਕੱਸਿਆ ਸੀ, ਤਾਂ ਉਸ ਨੂੰ ਲੈ ਕੇ ਵੀ ਸਵਾਲ ਹੈ ਕਿ ਕੀ Partap Singh Bajwa ਬੰਬਾਂ ਦਾ ਨਾਮ ਦੇ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ? ਤੇ ਜੇਕਰ ਦੋਵੇਂ ਸੂਰਤਾਂ ਦੇ ਵਿੱਚ ਗੱਲ ਕਰੀਏ ਤਾਂ Partap Singh Bajwa ਕੋਲੋਂ ਸਵਾਲ ਹੋਣੇ ਹੀ ਨੇ, ਕਿਉਂਕਿ ਇੱਕ ਪਾਸੇ ਤਾਂ ਸਿੱਧੇ ਤੌਰ ਤੇ ਉਹਨਾਂ ਨੇ ਵੱਡਾ ਦਾਅਵਾ ਕੀਤਾ ਕਿ 50 ਬੰਬ ਆਏ ਹੋਏ ਨੇ, ਤੇ ਜੇ ਅਫਵਾਹ ਵੀ ਮੰਨ ਲਈਏ ਤਾਂ ਵੀ ਹੈ ਕਿ ਉਹ ਇਹੋ ਜਿਹੀ ਅਫਵਾਹ ਕਿਉਂ ਫੈਲਾ ਰਹੇ ਨੇ। ਤਾਂ ਇਸ ਸਭ ਨੂੰ ਲੈ ਕੇ ਹੁਣ ਚਰਚਾਵਾਂ ਚੱਲ ਪਈਆਂ ਨੇ। ਉਹਨਾਂ ਇੱਕ FIR ਦਰਜ ਹੋਈ ਹੈ, 19 ਨੰਬਰ FIR ਦਰਜ ਹੋਈ ਹੈ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ police station cyber crime phase 7 ਦੇ ਵਿੱਚ, ਜਿੱਥੇ ਉਹਨਾਂ ਨੂੰ ਸੰਮਨ ਭੇਜਿਆ ਗਿਆ। ਹੁਣ ਇਹ ਵੀ ਜਾਣਕਾਰੀ ਮਿਲੀ ਹੈ ਕਿ ਸੂਤਰਾਂ ਮੁਤਾਬਕ ਕੁਝ ਪੁਲਿਸ ਮੁਲਾਜ਼ਮ, ਪੁਲਿਸ ਅਫਸਰ Partap Singh Bajwa ਦੇ ਘਰ ਵੀ ਗਏ ਸੀ। ਉਹਨਾਂ ਦੇ ਕੋਲ ਸਵਾਲ ਜਵਾਬ ਕਰਨੇ ਬਣਦੇ ਨੇ, ਕਿਉਂਕਿ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇਹ ਕਿਹਾ ਹੈ ਕਿ ਪੰਜਾਬ ਦੇ ਵਿੱਚ ਬੰਬ ਆਏ ਹੋਏ ਨੇ, ਉਹ ਸਭ ਨੂੰ ਲੈ ਕੇ ਇੱਕ ਵੱਡੇ ਸਵਾਲ ਤਾਂ ਇਹ ਉੱਠਦੇ ਨੇ, ਕਿਉਂਕਿ ਸਿੱਧੇ ਤੌਰ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਚੁੱਕੇ ਨੇ ਕਿ ਨਾ ਤਾਂ ਕੇਂਦਰ ਦੀਆਂ ਏਜੰਸੀਆਂ ਕੋਲੇ ਤੇ ਨਾ ਪੰਜਾਬ ਦੀਆਂ ਏਜੰਸੀਆਂ ਕੋਲੇ ਇਹ ਸੂਚਨਾ ਹੈ ਕਿ ਪੰਜਾਬ ਦੇ ਵਿੱਚ ਕੋਈ ਵਿਦੇਸ਼ੀ ਬੰਬ ਆਏ ਹੋਏ ਨੇ ਜਿਨ੍ਹਾਂ ਦੇ ਨਾਲ ਧਮਾਕੇ ਕੀਤੇ ਜਾ ਰਹੇ ਨੇ। ਤੇ ਜੇਕਰ ਦਿੱਲੀ ਜਾਂ ਫਿਰ ਕੇਂਦਰ ਜਾਂ ਪੰਜਾਬ ਦੀਆਂ ਏਜੰਸੀਆਂ ਕੋਲ ਇਹ ਰਿਪੋਰਟ ਨਹੀਂ ਹੈ ਤਾਂ Partap Singh Bajwa ਕੋਲ ਇਹ ਰਿਪੋਰਟ ਕਿਵੇਂ ਹੈ? Partap Singh Bajwa ਆਖਰ ਉਹ ਇਹ ਸਾਰਾ ਕੁਝ ਲੁਕੋ ਕੇ ਕਿਉਂ ਬੈਠੇ ਹੋਏ ਨੇ? ਇਹ ਇੱਕ ਵੱਡਾ ਸਵਾਲ ਹੈ। ਇਸ ਨੂੰ ਲੈ ਕੇ ਲਗਾਤਾਰ ਉਹਨਾਂ ਦੇ ਉੱਤੇ ਕੁਐਸਚਨ ਕੀਤੇ ਜਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਇਹ ਨਹੀਂ ਸੋਚਿਆ ਜਾਵੇਗਾ ਕਿ Partap Singh Bajwa ਜਾਂ ਵੱਡੇ ਲੀਡਰ ਨੇ ਤੇ ਉਹਨਾਂ ਨੇ ਅਜਿਹੀ ਗੱਲ ਆਖੀ ਹੈ ਤਾਂ ਉਸ ਨੂੰ ਅਣਗੌਲਿਆ ਕਰ ਦਿੱਤਾ ਜਾਵੇ। ਜੇਕਰ 50 ਬੰਬ ਨੇ ਤਾਂ ਉਹ ਪਹਿਲਾਂ ਕਿਉਂ ਨਹੀਂ ਦੱਸਿਆ ਤਾਂ ਕਿ ਕੋਈ ਨਾ ਕੋਈ ਐਕਸ਼ਨ ਲਿਆ ਜਾਵੇ? ਤੇ ਜੇਕਰ ਸਵਾਲ ਇਹ ਹੈ ਕਿ ਉਹਨਾਂ ਦੇ ਕੋਲ ਪੱਕੀ ਇਨਫੋਰਮੇਸ਼ਨ ਹੈ ਆਏ ਹੋਏ ਨੇ, ਤਾਂ ਉਹਨਾਂ ਦੇ ਕੋਲ ਇਹ ਇਨਫੋਰਮੇਸ਼ਨ ਆਈ ਕਿਵੇਂ ਹੈ? ਜੇਕਰ ਜਾਂਚ ਏਜੰਸੀਆਂ ਕੋਲ ਇਨਫੋਰਮੇਸ਼ਨ ਨਹੀਂ ਹੈ ਤਾਂ Partap Singh Bajwa ਕੋਲ ਕਿਵੇਂ ਹੈ? ਤਾਂ ਉਹਨਾਂ ਦੇ ਉੱਤੇ ਸਵਾਲ ਇਹ ਉੱਠਦਾ ਹੈ ਜੋ ਆਮ ਆਦਮੀ ਪਾਰਟੀ ਜਾਂ ਮੁੱਖ ਮੰਤਰੀ ਭਗਵੰਤ ਮਾਨ ਲਗਾ ਰਹੇ ਨੇ ਕਿ ਕੀ Partap Singh Bajwa ਦੇ ਅੱਤਵਾਦੀਆਂ ਨਾਲ, ਗੈਂਗਸਟਰਾਂ ਦੇ ਨਾਲ ਸਿੱਧੇ ਸੰਬੰਧ ਨੇ ਜੋ ਉਹਨਾਂ ਕੋਲ ਜਾਣਕਾਰੀ ਆ ਰਹੀ ਹੈ? ਤਾਂ ਜੇਕਰ ਅਜਿਹਾ ਹੈ ਤਾਂ ਫਿਰ Partap Singh Bajwa ਨੇ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਉਹ ਆਪਣੀ ਸਿਰਫ ਸੱਤਾ ਭਖਾਏ ਰੱਖਣ ਦਾ ਕੰਮ ਕਰ ਰਹੇ ਨੇ? ਇਹ ਵੀ ਇੱਕ ਵੱਡਾ ਸਵਾਲ ਹੈ ਕਿ ਦਹਿਸ਼ਤ ਫੈਲਾਉਣਾ ਚਾਹੁੰਦੇ ਨੇ, ਇਹ ਵੱਡਾ ਸਵਾਲ ਹੈ। ਬੇਸ਼ੱਕ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਬੰਬ ਧਮਾਕੇ ਹੋਏ ਨੇ, ਚਾਹੇ ਉਹ ਥਾਣਿਆਂ ਦੀ ਗੱਲ ਹੋਵੇ, ਯੂਟਿਊਬਰ ਦੇ ਘਰ ਹੋਵੇ ਜਾਂ ਫਿਰ ਹਾਲ ਹੀ ਦੇ ਵਿੱਚ ਜਲੰਧਰ ਦੇ ਵਿੱਚ ਮਨੋਰੰਜਨ ਕਾਲੀਆ ਜੋ ਸਾਬਕਾ ਮੰਤਰੀ ਰਹੇ ਨੇ, ਉਹਨਾਂ ਦੇ ਘਰ ਵੀ ਇਹ ਧਮਾਕਾ ਹੋਇਆ। ਹਾਲਾਂਕਿ ਉਹ ਸਾਰੇ ਮਾਮਲਿਆਂ ਵਿੱਚ ਮੁਲਜ਼ਮ ਗ੍ਰਿਫਤਾਰ ਕਰ ਲਏ ਗਏ ਨੇ ਤੇ ਇਸ ਸਭ ਨੂੰ ਲੈ ਕੇ ਚਰਚਾਵਾਂ ਤਾਂ ਇਹ ਜ਼ਰੂਰ ਚੱਲ ਰਹੀਆਂ ਨੇ ਕਿ ਆਖਰ ਬੰਬ ਆ ਕਿਵੇਂ ਰਹੇ ਨੇ, ਬੰਬ ਧਮਾਕੇ ਕਰ ਕੌਣ ਰਿਹਾ ਜਾਂ ਕਰਵਾ ਕੌਣ ਰਿਹਾ। ਪਰ ਇਸ ਸਭ ਦੌਰਾਨ ਜਦੋਂ Partap Singh Bajwa ਦਾ ਬਿਆਨ ਆ ਜਾਂਦਾ ਹੈ ਕਿ ਜੋ ਇਹ ਬੰਬ ਪੰਜਾਬ ਵਿੱਚ ਨੇ, ਇੰਨੇ ਚੱਲੇ ਹੋਏ ਨੇ, ਇੰਨੇ ਚੱਲਣ ਵਾਲੇ ਨੇ, ਤਾਂ ਇਹ ਜੇਕਰ ਏਜੰਸੀਆਂ ਕੋਲ ਇਸ ਦੀ ਸੂਚਨਾ ਨਹੀਂ ਹੈ ਤਾਂ Partap Singh Bajwa ਕੋਲ ਕਿਵੇਂ ਹੈ? ਤਾਂ ਇਸ ਸਭ ਨੂੰ ਲੈ ਕੇ ਜੋ ਹੁਣ ਤੱਕ ਦੀ ਜਾਣਕਾਰੀ ਮਿਲੀ ਹੈ ਕਿ ਇੱਕ FIR ਦਰਜ ਹੋਈ ਹੈ 19 ਨੰਬਰ, ਉਸ ਸਭ ਦੇ ਤਹਿਤ Partap Singh Bajwa ਨੂੰ ਸੰਮਨ ਭੇਜੇ ਗਏ ਸੀ 14 ਤਰੀਕ ਦੇ ਲਈ ਦੇ cyber crime police station phase 7 Mohali SAS Nagar ਦੇ ਵਿੱਚ ਇਹ ਸੰਮਨ ਭੇਜੇ ਗਏ ਸੀ। ਇਹ ਵੀ ਜਾਣਕਾਰੀ ਮਿਲੀ ਹੈ ਕਿ ਪੰਜਾਬ ਪੁਲਿਸ ਦੇ ਅਫਸਰ Partap Singh Bajwa ਨਾਲ ਪਹਿਲਾਂ ਘਰ ਜਾ ਕੇ ਗੱਲ ਕਰ ਚੁੱਕੇ ਨੇ। ਤਾਂ ਹੁਣ ਉਹਨਾਂ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ Partap Singh Bajwa ਦੀਆਂ ਕਿ ਇਸ ਤਰੀਕੇ ਦੇ ਨਾਲ ਇਹ ਸਾਰਾ ਮਸਲਾ ਉੱਠਦਾ, ਕਿਉਂਕਿ ਸਿਆਸਤ ਭਖ ਗਈ ਹੈ, ਬੰਬਾਂ ਦੀ ਗੱਲ ਹੈ, ਧਮਾਕਿਆਂ ਦੀ ਗੱਲ ਹੈ। ਏਜੰਸੀਆਂ ਕੋਲ ਖਬਰ ਨਾ ਹੋਣ ਦੇ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਖੁਦ ਗ੍ਰਹਿ ਵਿਭਾਗ ਸੰਭਾਲਦੇ ਨੇ ਪੰਜਾਬ ਦਾ, ਉਹਨਾਂ ਕੋਲ ਖਬਰ ਨਹੀਂ ਹੈ, Partap Singh Bajwa ਕੋਲ ਖਬਰ ਹੈ। ਕਿਵੇਂ ਪਹੁੰਚੀ, ਕਿਸ ਤਰੀਕੇ ਨਾਲ ਪਹੁੰਚੀ, ਕਿਹਨੇ ਜਾਣਕਾਰੀ ਦਿੱਤੀ ਹੈ, ਕਿੱਥੇ ਕਿੱਥੇ ਉਹ ਬੰਬ ਨੇ, ਬਹੁਤ ਸੈਂਸਿਟਿਵ ਖਬਰ ਹੈ। ਇਸ ਸਭ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਕਾਂਗਰਸ Partap Singh Bajwa ਦੀ ਪਿੱਠ ਤੇ ਖੜਦੀ ਹੈ। ਜੇਕਰ Partap Singh Bajwa ਨੇ ਮਹਿਜ਼ ਅਫਵਾਹ ਫੈਲਾਈ ਹੈ ਤਾਂ ਵੀ ਪਿੱਠ ਤੇ ਖੜਦੀ ਹੈ, ਜਾਂ ਫਿਰ ਜੇਕਰ ਉਹਨਾਂ ਕੋਲ ਵਾਕਈ ਸੂਚਨਾ ਹੈ, ਤੱਥ ਹੈ, ਤਾਂ ਲੁਕੋਈ ਕਿਉਂ ਹੈ ਇਹ ਖਬਰ? ਸਿਰਫ ਸੱਤਾ ਚਮਕਾਉਣ ਦੇ ਲਈ ਲੁਕੋਈ ਹੋਈ ਸੀ ਖਬਰ? ਤਾਂ ਇਹ ਸਭ ਨੂੰ ਲੈ ਕੇ ਜ਼ਰੂਰ ਦੇਖਣਾ ਹੋਵੇਗਾ ਕਿ ਕੀ ਕਾਂਗਰਸ ਹੁਣ Partap Singh Bajwa ਦੀ ਪਿੱਠ ਤੇ ਖੜਦੀ ਹੈ ਤੇ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਕਮ ਕੀਤੇ ਨੇ ਇਸ ਸਾਰੇ ਮਾਮਲੇ ਨੂੰ ਜਾਂਚ ਕਰਨ ਦੇ, ਤਾਂ ਇਸ ਦੇ ਵਿੱਚ ਨਤੀਜਾ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ।
ਕੀ ਹੋਈ ਹੈ ਜੀ? ਕੀ ਕੁਝ ਅੰਦਰ ਤੁਸੀਂ ਆਪਣਾ ਪੱਖ ਰੱਖਿਆ ਹੈ?
ਓਏ ਮੇਰੇ ਮੂੰਹ ਕੀ ਗੱਲ ਹੈ ਯਾਰ?
ਨਹੀਂ, ਪੱਖ ਕੁਛ ਨਹੀਂ, ਇੱਕ ਐਪਲੀਕੇਸ਼ਨ ਲਿੱਤੀ ਗਈ ਹੈ, ਉਹਨਾਂ ਨੇ ਸਿਰਫ ਟਾਈਮ ਮੰਗਿਆ ਹੈ ਜੇ
ਗੁਰਪ੍ਰੀਤ ਜੀ, 2 ਮਿੰਟ, 2 ਮਿੰਟ। ਅਰੇ ਕੀ ਕਰੀ ਜਾਂਦਾ ਯਾਰ?
ਜੀ।
ਕੱਲ ਵਾਸਤੇ, ਕੱਲ ਪੇਸ਼ ਹੋਣਗੇ ਔਰ ਉਹ ਮਤਲਬ ਇਹਨਾਂ ਨੇ ਐਕਸੈਪਟ ਕਰ ਲਿਆ, ਕੋਈ ਉਹੋ
ਮੈਂ ਤਾਂ ਆਰਾਮ ਨਾਲ ਖੜਿਆ।
ਮਤਲਬ ਪਹਿਲਾਂ ਐਂਟੀਸਿਪੇਟਰੀ ਬੇਲ ਅਪਲਾਈ ਜਿਹੜੀ ਹੁਣ,
ਜਿਹੀ ਗੱਲ ਨਹੀਂ। ਐਂਟੀਸਪੇਟਰੀ ਬੇਲ ਹੈ ਹੀ ਨਹੀਂ ਸਰ, ਐਂਟੀਸਪੇਟਰੀ ਬੇਲ ਨਹੀਂ, ਇਹਨਾਂ ਨੂੰ ਕੋਈ ਥੋੜੀ ਐਂਟੀਸਪੇਟਰੀ ਬੇਲ ਨਹੀਂ ਹੈ, ਅਸੀਂ ਤਾਂ ਸਿਰਫ ਟਾਈਮ ਮੰਗਿਆ ਕੱਲ ਵਾਸਤੇ।
ਮਤਲਬ ਇੱਕ ਇਹ ਵੀ ਡਰ ਸੀਗਾ ਕਿ ਜੇਕਰ ਇੱਥੇ ਪਹੁੰਚਦੇ ਤਾਂ ਗ੍ਰਿਫਤਾਰੀ ਵੀ ਹੋ ਸਕਦੀ।
ਸਰ, ਕੋਈ FIR ਦੀ ਗੱਲ ਕੀਤੀ ਜਾ ਰਹੀ ਹੈ, ਮਾਮਲਾ ਦਰਜ ਹੋ ਗਿਆ ਜੀ?
ਨਹੀਂ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈ ਯਾਰ, ਕੋਈ ਗੱਲ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਗ੍ਰਿਫਤਾਰੀ ਦੀ ਚੀਜ਼ ਹੀ ਨਹੀਂ ਹੈ।
ਕੀ ਕਰੀ ਯਾਰ,
ਰਾਤ ਨੂੰ ਸਮਨਜ਼ ਰਿਸੀਵ ਹੋਏ ਹੈ ਤੇ ਸਵੇਰੇ ਪਹੁੰਚ ਨਹੀਂ ਸਕਦੇ ਸੀ।
ਸਰ, ਕੋਈ FIR ਦੀ ਕਾਪੀ ਮਿਲੀ ਹੈ ਤੁਹਾਨੂੰ ਇਸ ਵਾਰ?
ਨਹੀਂ, ਅਜੇ ਨਹੀਂ, ਅਜੇ ਨਹੀਂ।
ਤੈਨੂੰ ਕਹੀ ਤਾਂ ਜਾਂਦਾ
ਕੀ ਕਹਿ ਰਹੇ ਜੀ ਤੁਸੀਂ?
ਨਹੀਂ, ਮਤਲਬ ਇਸ ਤਰ੍ਹਾਂ
ਕੁਝ
ਜ਼ੋਰ ਲਾ ਰਿਹਾ, ਜ਼ੋਰ ਲਾ ਕੇ ਫਿਰ ਜ਼ੋਰ ਮੈਂ ਵੀ ਲਾਉਂਗਾ।
ਲੁਕਾਉਣੀ ਡਿਮਾਂਡ ਜਿਹੜੇ ਕਲਾਇੰਟ ਨੂੰ ਹਾਲੇ ਤੱਕ ਮਿਲੀ, FIR ਦੀ ਕਾਪੀ ਹਾਲੇ ਤੱਕ ਮਿਲੀ ਨਹੀਂ ਗੀ Partap Singh
ਨਹੀਂ, ਨਹੀਂ, ਉਹ
ਮੋਸਟ welcome ਹੈ।
Bajwa ਹੋਰਾਂ ਨੂੰ ਨਹੀਂ ਮਿਲੀ।
ਅਪਲੋਡ ਵੀ ਨਹੀਂ ਹੋਈ ਅਜੇ।
ਸਰ, ਇਹ ਵੀ
ਹਾਂ, ਤੇ ਕੀ ਇਹ
ਅਪਲੋਡ
ਜਾਣਕਾਰੀ ਮਿਲ ਰਹੀ ਹੈ ਕੋਈ DGP ਵੱਲੋਂ ਕਮੇਟੀ ਬਣਾਈ ਗਈ ਹੈ ਇਨਵੈਸਟੀਗੇਸ਼ਨ
ਦਿਖਾਉਣਾ ਕੀ ਚਾਹੁੰਦੇ ਅਸਲ ਦੇ ਵਿੱਚ?
ਸਰ ਕਿਤੇ ਵੀ ਸਰ ਕੁਝ ਵੀ ਨਹੀਂ ਹੈ ਜੇ, ਉਹਨਾਂ ਨੇ ਸਿਰਫ ਟਾਈਮ ਮੰਗਿਆ ਹੈ ਬਾਜਵਾ ਸਾਹਿਬ ਨੇ ਕਿ ਰਾਤ ਨੂੰ ਸਮਨ ਆਇਆ ਤੇ ਮੈਂ ਸਵੇਰੇ ਆ ਕੇ ਕੁਝ ਕਹਿ ਨਹੀਂ ਸਕਦਾ ਉਹਦੇ ਤੇ।
ਨੂੰ ਲੈ ਕੇ, ਉਸ 'ਚ ਸਾਈਬਰ ਸਿਕਿਉਰਿਟੀ ਵੀ ਹੈਗੀ ਹੈ। ਹਾਂ, ਪਰ ਪਹਿਲਾਂ ਕੋਈ ਹਾਈ ਕੋਰਟ ਦਾ ਰੁਖ ਕੀਤਾ ਜਾਊਗਾ ਇਸ ਨੂੰ ਲੈ ਕੇ?
ओ यार, एक मिनट। सर, कल कितने बजे का टाइम दिया है?
ਨਹੀਂ ਨਹੀਂ,
2 ਵਜੇ, 2
कल 2 बजे।
ਇਹ ਮਤਲਬ ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਲੁਕਾਉਣੀਆਂ ਚਾਹੀਦੀਆਂ ਸੀ?
ਇੱਥੇ ਹੀ ਬੁਲਾਣਾ ਹੈ?
FIR ਜਿਵੇਂ ਦਿਖਾ ਨਹੀਂ ਰਹੇ ਹੁਣ ਤੱਕ, ਪੁਲਿਸ ਵੱਲੋਂ ਵੀ ਸਾਹਮਣੇ ਰੱਖੀ ਨਹੀਂ ਗਈ।
ਸਰ, ਦੇਖੋ, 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 ਅਜੇ ਉਹ 2 ਵਜੇ ਆ ਜਾਣਗੇ, ਉਹ ਆਪੇ ਤੁਹਾਡੇ ਤੇ ਸਾਰੀ ਡਿਟੇਲ ਦੱਸਣਗੇ, ਉਹਨਾਂ ਨੂੰ ਆ ਲੈਣ ਦਿਓ ਇੱਕ ਵਾਰੀ।
ਮਤਲਬ ਅੱਜ 2 ਵਜੇ ਆਉਣਗੇ?
ਨਹੀਂ, ਕੱਲ ਦਾ ਟਾਈਮ ਮੰਗਿਆ।
ਕੱਲ 2 ਵਜੇ। ਠੀਕ ਹੈ ਜੀ। ਤਾਂ ਇਹ
ਐਕਸੈਪਟ ਹੋ ਗਿਆ ਸਰ? ਐਕਸੈਪਟ ਹੋ ਚੁੱਕਿਆ ਹੈ।
ਕੀ ਕੁਝ ਲਿਖਿਆ ਹੋਇਆ ਤੁਹਾਨੂੰ ਦੱਸ ਦੋਗੇ?
ਸਰ, ਸਿਰਫ ਕੱਲ੍ਹ ਦਾ ਟਾਈਮ ਮੰਗਿਆ ਹੈ।
ਕਾਰਨ ਕੀ ਹੈ ਕਿ ਕੱਲ੍ਹ ਦਾ ਟਾਈਮ
ਕਾਰਨ because summon late ਮਿਲਿਆ ਹੈ। ਸੋ ਸਮਨ ਲੇਟ ਮਿਲਣ ਕਰਕੇ he is not in a position ਕਿ ਅੱਜ ਹੀ ਪੇਸ਼ ਹੋ ਜਾਂਦੇ ਨਾ, because ਰਾਤ ਨੂੰ ਸਮਨ ਆਇਆ ਹੈ। ਸੋ ਉਸ ਕਰਕੇ ਉਹਨਾਂ ਨੇ ਕਿਹਾ ਕਿ ਜੀ ਮੈਂ ਅੱਜ ਨਹੀਂ ਆ ਸਕਦਾ, ਮੇਰੇ ਆਲਰੇਡੀ ਕੁਝ ਕਮਿਟਮੈਂਟਸ ਨੇ, ਸੋ ਕੱਲ੍ਹ ਤੇ ਰੱਖ ਲਓ ਬਸ। ਉਹ ਕਹਿੰਦੇ ਠੀਕ ਹੈ।
ਪੁਲਿਸ ਨੇ ਕਹਿ ਕੇ ਯੈਸ ਕਰਤੀ ਜੀ?
ਹਾਂਜੀ, ਕਰਤੀ। ਉਹ ਐਕਨੋਲਜਮੈਂਟ ਉਹੀ ਲੈਣੀ ਸੀ, ਉਸੇ ਲਈ ਉਹਨਾਂ ਨੇ ਕਿਹਾ ਸੀ।
ਕਿਆ ਮਤਲਬ ਕਿਸ ਤਰੀਕੇ ਦਾ ਹੁਣ ਤੁਹਾਨੂੰ ਲੱਗਦਾ ਹੈ ਵੀ ਅਗਲੀ ਤਿਆਰੀ ਕੀ ਹੈ ਤੁਹਾਡੀ?
ਸਰ, ਉਹ ਤਾਂ ਮੈਨੂੰ ਨਹੀਂ ਪਤਾ, ਉਹ ਤਾਂ ਬਾਜਵਾ ਸਾਹਿਬ ਹੀ ਦੱਸ ਸਕਦੇ ਆ। ਮੈਂ ਤਾਂ ਇੰਨਾ ਦੱਸ ਰਿਹਾ ਤੁਹਾਨੂੰ ਕਿ ਮੈਨੂੰ ਤੁਸੀਂ ਪੁੱਛ ਰਹੇ ਹੋ ਕਿਉਂ ਬੁਲਾਇਆ ਸੀ, ਐਕਨੋਲਜਮੈਂਟ ਵਾਸਤੇ। That was the only reason.
Thank you sir.
ਠੀਕ ਹੈ।